ਹਰ ਵਾਰੀ
ਜਿਹੜਾ ਸਰ ਕਾਰਵਾਈ ਜਿਹੜੀ ਨਸ਼ੇ ਦੇ ਖਿਲਾਫ ਕਰ
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਸਟਾਫ ਮੋਗਾ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ ਇੱਕ ਸੌ ਦਸ ਮਿਤੀ ਦੋ ਅਕਤੂਬਰ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਅ, ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ ਮੋਗੇ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਅਹ ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ ਹੈ।
ਇਹ ਕੱਲ੍ਹ ਤੇ ਆਏ ਸੀਗੇ ਤਰਨਤਾਰਨ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਪਕੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ ਮੋਗਾ ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ ਹੀਰੋਇਨ ਜ਼ਿਆਦਾ
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ, ਉਹ ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਨੇ ਸਾਰਾ ਕਿ ਕੀ?
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ, ਵੈਸੇ ਤੀਹ ਪੈਂਤੀ ਸਾਲ ਦੀ ਉਮਰ ਦੇ।